ਕੀ ਘਟਨਾ ਤੁਹਾਡੇ ਨਾਲ ਵਾਪਰੀ ਕੀ ਆਪਰੇਮਾ ਹਾਂਜੀ ਬੇਟਾ ਤੇ ਗੁੱਡੀ ਆਪੀ ਚਲੇ ਗਈ ਸੀ ਤੇ ਉਹ ਚਲੇ ਗਈ ਸੀ ਤੇ ਗੁੱਡੀ ਦੀ ਮਾਂ ਨੂੰ ਪਤਾ ਸੀ ਸਾਰਾ ਗੁੱਡੀ ਦੀ ਮਾਂ ਨੂੰ ਪਤਾ ਸੀ ਤੇ ਜੇ ਕਾਕਾ ਜਿੱਦੋਂ ਗਿਆਏ ਤੇ ਸਾਨੂੰ ਇਹ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਪਾਰਟੀ ਤੇ ਵੱਡੇ ਤੇ ਵੱਡੇ ਤੇ ਚੱਲਿਆ ਅਸੀਂ ਰੋਟੀ ਖਾਣ ਵੇਲੇ ਉਹਨੂੰ ਫੋਨ ਕੀਤਾ ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਵੀ ਪਾਰਟੀ ਤੇ ਹੈਗਾ 12 ਦਾਸ ਤੇ ਕੁੜੀ ਦੇ ਪਿਰਾ ਦਾ ਫੋਨ ਸਾਨੂੰ ਆਇਆ ਏ ਕਿ ਅਮਨ ਕਿੱਥੇ ਆ ਚਾਚੀ ਅਸੀਂ ਕਿਹਾ ਵੀ ਅਮਨ ਤਾਂ ਇਸ ਤਰ੍ਹਾਂ ਵੱਡੇ ਤੇ ਗਿਆ ਹੋਇਆ ਹੈ ਉਸ ਤੋਂ ਦੁਬਾਰਾ ਫੇਰ ਸਾਨੂੰ ਕਾਲ ਕਰਤੀ ਕਿ ਅਮਨ ਕਿੱਥੇ ਆ ਚਾਚੀ ਹੰਦਾ ਸੱਚ ਬੰਦ ਆਉਂਦਾ ਪਿਆ ਮੈਂ ਕਹਾਂ ਕਿ ਮਣੀ ਸੱਚ ਦੱਸ ਵੀ ਕੀ ਗੱਲ ਹੈ ਤੂੰ ਇਸ ਵੇਲੇ ਵਾਰ-ਵਾਰ ਫੋਨ ਕਰਦਾ ਪਿਆ ਕਹਿੰਦਾ ਕਿ ਮੰਮੀ ਨਾਲ ਗੱਲ ਕਰ ਲਾ ਮੰਮੀ ਨੇ ਜਦੋਂ ਗੱਲ ਕੀਤੀ ਮੈਨੂੰ ਸਿੱਧਾ ਹੀ ਕਿਹਾ ਕਿ ਭੈਣ ਜੀ ਵੀ ਅਮਨ ਮੇਰੀ ਕੁੜੀ ਲੈ ਗਿਆ ਮੈਂ ਕਹਾਂ ਮੰਜੀ ਭੈਣ ਆ ਤੈਨੂੰ ਕੀ ਪਤਾ ਮਨ ਕੁੜੀ ਲੈ ਗਿਆ ਵੀ ਉਹ ਤਾਂ ਵੱਡੇ ਤੇ ਗਿਆ ਹੋਇਆ ਕਹਿੰਦੀ ਨਹੀਂ ਕੁੜੀ ਲੈ ਗਿਆ ਮੁੜ ਕੇ ਉਹ ਸਾਰੇ ਸੱਪੇ ਨੂੰ ਕਹਿੰਦੇ ਸਾਡੇ ਘਰੇ ਆਓ ਅਸੀਂ ਚੱਲੇ ਸੀ ਤੇ ਮੁੜ ਕੇ ਉਹ ਆ ਗਏ ਸਾਡੇ ਘਰ ਉਹਨੇ ਉਹ ਡੇਟ ਬੰਦ ਕਰਨ ਲੱਗੇ ਸੀ ਉਹ ਆ ਗਏ ਸਾਡੇ ਘਰ ਮੁੜ ਕੇ ਆ ਕੇ ਮੈਨੂੰ ਸਿੱਧਾ ਹੀ ਕਹਿੰਦੀ ਕਿ ਭੈਣ ਕੁੜੀ ਲੈ ਗਿਆ ਇਹ ਕੁੜੀ ਕਹਿੰਦੀ ਸੀ ਕਿ ਮੇਰੀ ਸ਼ਾਦੀ ਕਰ ਦੇ ਮੈਂ ਕਹਿੰਦੀ ਵੀ ਮੈਂ ਬਦਨਾਮੀ ਤੋਂ ਡਰ ਗਈ ਕਿ ਮੈਂ ਇਹ ਕੰਮ ਨਹੀਂ ਕਰਨਾ ਮੈਂ ਕਿਹਾ ਵੀ ਤੁਸੀਂ ਤੁਹਾਨੂੰ ਜੀ ਪਤਾ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਮੈਨੂੰ ਦੱਸਦੇ ਤਾਂ ਸਹੀ ਵੀ ਮੈਂ ਆਪਣੇ ਪੇਪਾ ਨਾਲ ਆਪਰਾ ਇਕੱਠੇ ਕਰਕੇ ਵੀ ਰੋਲਾ ਪਾਉਂਦੀ ਵੀ ਆ ਗੱਲ ਐ ਕਹਿੰਦੀ ਵੀ ਮੈਨੂੰ ਕੁੜੀ ਕਹਿੰਦੀ ਸੀ ਵੀ ਮੇਰਾ ਵਿਆਹ ਕਰਦੇ ਤੇ ਵੀ ਮੈਂ ਬਦਨਾਮੀ ਤੋਂ ਡਰਤੀ ਨਹੀਂ ਨਹੀਂ ਕੀਤਾ ਮੁੜ ਕੇ ਇਹ ਕਹਿ ਕੇ ਤੇ ਚਲੇ ਗਏ ਮੁੜ ਕੇ ਮਣੀ ਕਹਿੰਦਾ ਕਿ ਸਾਨੂੰ ਪਿਓ ਪੁੱਤਾਂ ਨੂੰ ਨਹੀਂ ਪਤਾ ਸੀ ਐਸਾ ਗੱਲ ਦਾ ਵੀ ਆ ਗੱਲ ਬਣ ਜਾਣੀ ਐ ਮੁੜ ਕੇ ਸਾਨੂੰ 12 ਤਰੀਕ ਨੂੰ ਚੱਕ ਕੇ ਲੈ ਗਏ ਆ ਬੂਏ ਉਤਲਾ ਬੂਆ ਪੰਨੇ ਆ ਪੌੜੀਆਂ ਵਾਲਾ ਪੰਨ ਕੇ ਸੀਸਾ ਪੰਨ ਕੇ ਤੇ ਸਾਨੂੰ ਚੱਕ ਕੇ ਘਰੋਂ ਆਇਆ ਟਾੜ-ਟਾੜ ਕਰਦੇ ਤੇ ਸਾਨੂੰ ਚੱਕ ਕੇ ਤੇ ਲੈ ਗਿਆ ਕੁੱਟਮਾਰ ਬਹੁਤ ਜਿਆਦੀ ਕੀਤੀ ਆ ਇੱਕ ਕੁੜੀ ਦਾ ਭਰਾ ਉਹਦੇ ਮੂੰਹ ਤੋਂ ਗੂਹੂ ਬੰਦ ਖੁੱਲ ਗਿਆ ਸੀ ਦੂਜਿਆਂ ਦੇ ਮੂੰਹ ਦਿੱਤੇ ਪਰਨੇ ਬੱਦੇ ਸੀ ਉਹ ਸਾਥੋਂ ਪਛਾਣੇ ਨਹੀਂ ਗਏ ਜਦੋਂ ਸਾਨੂੰ ਚੱਕ ਕੇ ਉਹਨਾਂ ਨੇ ਘਰੋਂ ਬੁਆ ਘਰੋਂ ਮਾਰ ਕੁੱਟ ਕਰਕੇ ਤੇ ਚੱਕ ਕੇ ਲੈ ਗਏ ਗੱਡੀ 'ਚ ਉਹ ਗੱਡੀ ਸੀ ਬਕਸੀ ਸਿੰਘ ਦੀ ਪੁਲਸ ਵਾਲੇ ਦੀ ਉਹਦੇ ਤੇ ਸਟicker ਲੱਗਾ ਹੋਇਆ ਸੀ ਪੁਲਸ ਵਾਲੇ ਦਾ ਇੱਕ ਉਹਨਾਂ ਕੋਲ 2-3 ਕਾਪੇ ਸੀ ਬਾਕੀ ਉਹਨਾਂ ਕੋਲ ਡੰਡੇ ਸੀ ਪਤਾ ਹੀ ਨਹੀਂ ਉਹਨਾਂ ਕੋਲ ਕੀ ਕੀ ਹੋ ਰਸੀ ਸਾਨੂੰ ਕੋਈ ਪਤਾ ਨਹੀਂ ਵੀ ਸਾਨੂੰ ਸੋਝ-ਬੋਝ ਸਾਡੀ ਮਰੀਜ਼ ਵੀ ਚੱਕ ਤੇ ਕਿੱਥੇ ਲਗਾਇਆ ਸੀ ਸਾਨੂੰ ਰਹਿ ਲੈ ਗਏ ਨੇ ਨਹਿਰਾਂ ਦੇ ਸਾਨੂੰ ਜਦੋਂ ਨਾਰ ਤੇ ਥੋੜਾ ਜਿਹਾ ਅੱਗੇ ਲਗਾਏ ਨੇ ਉਹਨਾਂ ਨੂੰ ਕਹਿੰਦੇ ਵੀ ਇਹਨੂੰ ਇੱਟਾ ਬਣ ਕੇ ਪਾਗ ਲਿਆਓ ਤੇ ਇਹਨੂੰ ਛੱਡ ਦੇ ਨਾਰ ਦੇ ਵਿੱਚ ਤੇ ਇਹਨੂੰ ਲਿਜਾਓ ਮਤਲਬ ਗਲਤ ਵਿਵਹਾਰ ਕਰਨ ਲੱਗ ਗਏ ਮੇਰੇ ਨਾਲ ਮੁੜ ਕੇ ਉੱਥੋਂ ਇਹਨਾਂ ਨੇ ਉੱਥੋਂ ਕੋਈ ਹੈ ਸੀ ਕਿਸੇ ਦਾ ਆਵਾਜ਼ ਕੋਈ ਆ ਗਈ ਗੱਡੀ ਗੱਡੀ ਅੱਗੇ ਆ ਗਈ ਉਹਨਾਂ ਨੇ ਗੱਡੀ ਬੈਕ ਕਰ ਲਈ ਬੈਕ ਕਰਕੇ ਮੁੜ ਕੇ ਸਾਨੂੰ ਸੌਮਸਾਨ ਥਾਂ ਤੇ ਲੈ ਗਏ। ਉੱਥੇ ਜਾ ਕੇ ਪਹਿਲਾਂ ਸਾਨੂੰ ਤਾਂ ਕਰੰਟ ਲੱਗੇ ਲਾਉਣ ਤਾਰਾਂ ਕੱਢੀਆਂ ਕਰੰਟ ਲੱਗੇ ਲਾਉਣ। ਮੁੜ ਕੇ ਕਰੰਟ ਲੱਗੇ ਲਾਉਣ ਮੁੜ ਕੇ ਕੋਟ ਟਕਾਟ ਕੇ ਕੋਟ ਟਕਾਟ ਕੇ ਜਰਸੀ ਬੇਲ ਕਲਹਾਰ ਗਿਆ ਸੀ ਉਹਨਾਂ ਨੂੰ ਐਂ ਕਹਤਾ ਵੀ ਸਾਨੂੰ ਹੁਣ ਮਕਾ ਦੋ। ਵੀ ਸਾਨੂੰ ਤਰ ਤੜਫਾਓ ਨਾ ਸਾਨੂੰ ਮਕਾ ਦੋ। ਇੱਕ ਕੋਈ ਕਹੀ ਗਈ ਵੀ ਤੁਸੀਂ ਉਹਨਾਂ ਨੂੰ ਮੁੜ ਕੇ ਮੇਰੀ ਵੀਡੀਓ ਬਣਾਈ। ਮੈਂ ਕੋਸ਼ਿਸ਼ ਨਹੀਂ ਬੋਲ ਸਕਦੀ ਮੀਡੀਆ ਦੇ ਸਾਹਮਣੇ। ਵੀਡੀਓ ਬਣਾਈ ਬਖਸ਼ੀਤ ਸਿੰਘ ਨੇ ਵੀਡੀਓ ਦੇ ਵਿੱਚ ਇਹ ਗੱਲ ਗਲਤ ਵਿਵਾਰ ਬਹੁਤ ਜ਼ਿਆਦਾ ਕੀਤੇ ਹੋਰਾਂ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਲਾ ਲਾ ਕੇ ਵੀਡੀਓ ਕੱਲਾ ਵਿਖਾਉਂਦੇ ਰਹੇ ਐਵੇਂ ਹੀ ਕੁੱਟ ਮਾਰ ਕੀਤੀ ਕਿ ਮੈਂ ਤਾਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ ਪਈ ਮੇਰੀ ਹੁਣ ਵੀ ਪਸਲੇ ਵੀ ਫੈਕਚਰ ਮੇਰਾ ਕੁੱਟ ਵੀ ਫੈਕਚਰ ਬਾਕੀ ਮੇਰੇ ਜੋ ਇਹਨਾਂ ਨੇ ਕੁੱਟ-ਕੁੱਟ ਕੇ ਮੇਰੇ ਨੀਲ ਪਾਏ ਮੈਂ ਚਿਗੱਟੇ ਵਾਲੇ ਮੈਡਮ ਨੂੰ ਸਾਰੀ ਉਹਨਾਂ ਨੇ ਮੇਰੀ ਮਤਲਬ ਦੇਖਿਆ ਉਹਨਾਂ ਨੇ ਐਸੇ ਮੈਂ ਥਾਣੇਦਾਰ ਨੇ ਮੈਡਮ ਨੂੰ ਬੁਲਾਇਆ ਮੈਡਮ ਨੇ ਵੇਖਿਆ ਮੈਡਮ ਨੇ ਆ ਕੇ ਥਾਣੇਦਾਰ ਨੂੰ ਕਿਹਾ ਕਿ ਇੰਨੀ ਇੱਕ ਜ਼ਿਆਦਾ ਕਟਾਈ ਕੀਤੀ ਹੋਈ ਹੈ ਕਿ ਬਹੁਤ ਜ਼ਿਆਦਾ ਮੈਂ ਇਹ ਸੀਸ ਉੱਥੇ ਦੇ ਕੇ ਆਈ ਸੀ ਮਤਲਬ ਐਫ ਆਰ ਵੀ ਦੇ ਕੇ ਆਈ ਸੀ ਉੱਥੇ ਅਸੀਂ ਟਾਈਪਿੰਗ ਕਰਾ ਕੇ ਉੱਥੇ ਦੇ ਕੇ ਆਈ ਸੀ ਪਰ ਬਾਕੀ ਸਾਡੀ ਸੁਣਵਾਈ ਨਹੀਂ ਕੋਈ ਵੀ ਹੋਈ ਕੀ ਮੰਗ ਕਰਦੇ ਹੋ ਤੁਸੀਂ ਸਾਨੂੰ ਇਹਦਾ ਇਨਸਾਫ ਦਿੱਤਾ ਜਾਏ ਕੀ ਸੁਣ ਵੀ ਸੀ ਬਖਸ਼ੀ ਲੋਕਾਂ ਦਾ ਰਕਟਵਾ ਰਹੀ ਹੈ ਨਹੀਂ ਬਖਸ਼ੀ ਸਿੰਘ ਦੇ ਵੀਡੀਓ ਪਾਲ ਦੇ ਵਿੱਚ ਸੀ ਕਾਨਫਰੈਂਸ ਵਿੱਚ ਸੀ ਵੀਡੀਓ ਸੀ ਦੇਖਦੇ ਪੈ ਸੀ ਨਹੀਂ ਜੀ ਨਾਲ ਨਹੀਂ ਸੀ ਮੁੰਡਾ ਸੀ ਮਣੀ ਉਹ ਮੁੰਡਾ ਬਖਸ਼ੀ ਸਿੰਘ ਦਾ ਬਖਸ਼ੀ ਸਿੰਘ ਦਾ ਸੀ ਗੱਡੀ ਵੀ ਬਖਸ਼ੀ ਸਿੰਘ ਦੀ ਸੀ ਪੁਲਿਸ ਦਾ ਉੱਪਰ ਸਟਿੱਕਰ ਲੱਗਾ ਹੋਇਆ ਸੀ ਕੀ ਕਰਦੇ ਨੇ ਕੋਈ ਪੁਲਿਸ ਮੁਲਾਜ਼ਮ ਨੇ ਜੀ ਕਿਹੜੇ ਖਾਨੇ ਕਿ ਹਰਫ ਕਿਆਜ ਤਾਂ ਹੁਣ ਮੰਗ ਕੀ ਕਰਦੇ ਤੁਸੀਂ ਮੰਗ ਮੈਂ ਇਹੀ ਕਰਦੀ ਆ ਕਿ ਮੈਨੂੰ ਜੋ ਮੇਰੇ ਨਾਲ ਗਲਤ ਵਿਵਹਾਰ ਕੀਤੇ ਗਏ ਹੈ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਕਿ ਜਦੋਂ ਮਤਲਬ ਵੀ ਮੇਰੀ ਵੀਡੀਓ ਬਣਾਉਂਦੇ ਸੀ ਉਦੋਂ ਹੀ ਇਹਨਾਂ ਨੇ ਵੀਡੀਓ ਕਾਲ ਦੇ ਵਿੱਚੋਂ ਉਹਨੂੰ ਲਿਆ ਹੋਇਆ ਸੀ ਬਖਸ਼ੀਤ ਸਿੰਘ ਨੂੰ ਉਹ ਮਤਲਬ ਗਲਤ ਵੀਰ ਇਹਨੇ ਕੋ ਕਹਿੰਦਾ ਸੀ ਕਿ ਮੈਂ মিডিਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੇ। ਵੀਚੋਂ ਅਧਿਕਾਰੀਆਂ ਨੂੰ ਮਿਲੇ ਤੁਸੀਂ ਮੈਂ ਐਸਐਸਪੀ ਨੂੰ ਜਾ ਕੇ ਨਹੀਂ ਸਾਨੂੰ ਉਹਨਾਂ ਨੇ ਧਮਕਾਤਾ ਸੀ ਨਾ ਕਿ ਜੇ ਤੁਸੀਂ ਕਿਸੇ ਕੋਲ ਸਾਡੀ ਐਫਆਰਈ ਦਰਜ ਕਰਵਾਤੀ ਅਸੀਂ ਤੁਹਾਨੂੰ ਟੁੱਕ ਟੁੱਕ ਕੇ ਮੇਰੀ ਚੀਚੀ ਦੇ ਦਿੱਤੇ ਵੀ ਉਹਨਾਂ ਨੇ ਕਾਪਾ ਲਾਇਆ ਕਿੰਦੇ ਕਿ ਤੁਹਾਡੇ ਨਿੱਕੇ ਨਿੱਕੇ ਪੀਸ ਕਰਕੇ ਤੜਫਾ ਤੜਫਾ ਕੇ ਤੁਹਾਨੂੰ ਮਾਰਾਂ ਵੱਡਾਂਗੇ ਧੁੱਕਾਂਗੇ ਅਸੀਂ ਫਿਰ ਉਸ ਤੋਂ ਬਾਅਦ ਮੁੱਕ ਗਏ ਕੀ ਆ ਪੁਰਾਣਾ ਮਾਮਲਾ ਕੀ ਘਟਨਾ ਬਸਦੀ ਸਾਡਾ ਇਹਨਾਂ ਨਾਲ ਉਂਝ ਪਿਆਰ ਹੋਇਆ ਸੀ ਇਸੇ ਦਾ ਇਹਨਾਂ ਨੂੰ ਪਤਾ ਹੋਵੇ ਸੀਸ ਸਿੰਘ ਮੁੰਡਾ ਇਹ ਮਲਾਜਮ ਇਹਦੀ ਹਰਪਕੇ ਥਾਣੇ ਦਾ ਇਹਨਾਂ ਨੇ ਦੂਜੇ ਦਿਨ ਸਾਡੇ ਘਰੇ ਆਏ ਇਹਦਾ ਸੀਸ ਸਿੰਘ ਇਹ ਮਲਾਜਮ ਮੁੰਡਾ ਤੇ ਤਿੰਨ ਅਨਬਛਾਤੇ ਸਾਡਾ ਸ਼ੀਸ਼ਾ ਤੋੜ ਦੇ ਬੂਹਾ ਉਤੋਂ ਤੋੜ ਦੇ ਸਾਨੂੰ ਦੋ ਦਿਨ ਨੂੰ ਕੋਟ ਮਾਰਦਿਆਂ ਘਰੇ ਆਣਗੇ ਕੀਤੀ ਫਿਰ ਸਾਨੂੰ ਗੱਡੀ ਦੇ ਚੁੱਕ ਕੇ ਲੈ ਗਿਆ ਜਿਹੜੀ ਗੱਲੋਂ ਚੁੱਕ ਕੇ ਲਗਾਇਆ ਤੇ ਕਿਹਾ ਉਹ ਤੋੜਨਾ ਜਿਹੜੀ ਕੋਟ ਮਾਰਤੀ ਸੀ ਜਦੋਂ ਸਾਨੂੰ ਤੇ ਘੁੱਟਿਆ ਮਾਰਿਆ ਗਿਆ ਤੁਸੀਂ ਸਾਨੂੰ ਕਹਦੇ ਕੋਟਾ ਕੀ ਲੈਣਾ ਸਾਡੇ ਕੋ ਫਿਰ ਇਹਨਾਂ ਕਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਲੈ ਗਿਆ ਤੇ ਅੱਜ ਵੀ ਸਾਨੂੰ ਅੱਜ ਤੱਕ ਨਹੀਂ ਪਤਾ ਇਸ ਬਾਰੇ ਸਾਨੂੰ ਕੋਟ ਦੇ ਰਵਤੀ ਕੋਈ ਇਸ਼ਾਰਾ ਦੱਸੋ ਤਾਂ ਸੇ ਦੋ ਦਿਨਾਂ ਨੇ ਆਖਿਆ ਵੀ ਸਾਨੂੰ ਕੋਈ ਪਤਾ ਨਹੀਂਗਾ ਫਿਰ ਇਹਨਾਂ ਘਰ ਜਾਂਦੇ ਨੇ ਕੱਪੜੇ ਲਾ ਕੇ ਇਹਨਾਂ ਨੇ ਵੀਡੀਓ ਬਣਾਈ ਮਣੀ ਨਹੀਂ ਤੇ ਮਨਨੇ ਵੀਡੀਓ ਬਣਾ ਕੇ ਆਂਦੇ ਐ ਕਰਦਾਂਗੇ ਉਹ ਕਰਦਾ ਕੀ ਦੱਸੋ ਅਸੀਂ ਮਿੰਤਾ ਕਰ ਲੈ ਕੋਤੇ ਫੇਰੇ ਨਾ ਕਰਦਿਆਂ ਦੇ ਕਾਪੇ ਮਾਰੇ ਨਿਸ਼ਾਨ ਦੇ ਫੋੜਾ ਹੋਏ ਬਣਿਆ ਵਿਖਾਂ ਤੇ ਕਾਬਲ ਨਹੀਂ ਹੋ ਗਿਆ ਅਸੀਂ ਇਹਨਾਂ ਦੇ ਹੱਥ ਜੋੜ ਕੇ ਦੂਜੇ ਦਿਨ ਛੁੱਟੇ ਤੇ ਦੂਜੇ ਦਿਨ ਬਾਅਦ ਅਸੀਂ ਇੱਕ ਦਰਖਾਸਤ ਟਾਈਪ ਕਰਾਈ ਤੇ ਉਹ ਚੱਟੇ ਵਾਲੇ ਚੌਂਕੀ ਥਾਣੇਦਾਰ ਸਾਹਿਬ ਨੂੰ ਦੇ ਕੇ ਆਏ ਕੋਈ ਸਾਡੀ ਕੋਈ ਕਾਰਵਾਈ ਨਹੀਂ ਉਸ ਦੀ ਹੋਈ ਉਸ ਤੋਂ ਬਾਅਦ ਸਾਡੇ ਫਿਰ ਢੇੜੇ ਮਾਰਨੇ ਸ਼ੁਰੂ ਨੇ ਕੀਤੇ ਤੇ ਅਸੀਂ ਡਰਦੇ ਉਥੋਂ ਭੱਜ ਗਏ ਅੱਜ ਇਹ 5-6 ਦਿਨ ਪੰਜ ਚਾਰ ਦਿਨ ਹੋ ਗਏ ਕਾਣੀ ਵਾਪਰੀ ਨੂੰ ਹਾਨੂੰ ਇਹਦਾ ਇਨਸਾਫ ਦਿੱਤਾ ਜਾਵੇ ਸਾਡਾ ਇਹ ਨਾਮੰਦਾਲ ਵੀਤਾ ਹੈ ਤੇ ਕਿਸੇ ਗੱਲ ਦੀ ਸਾਡੀ ਸੁਣਾਈ ਨਹੀਂ ਹੁੰਦਿੰਦੇ ਭਾਈ ਜੀ ਇਸ ਬੰਦੇ ਤੁਸੀਂ ਜੇ ਉਚਿਤ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂ ਕੋਈ ਮਿਲੇ ਉਹਨਾਂ ਅਸੀਂ ਸਾਰੇ ਕਹੀ ਬੰਨਾ ਜਦੋਂ ਅਸੀਂ ਥਾਣੇ ਜਾਂਦੇ ਆ ਪੁਲਿਸ ਸਾਡੇ ਬਰ ਖਿਲਾਫ ਹੋ ਜਾਂਦੀ ਸੀ ਕਿ ਜੋ ਬਕਸੀਸਾਂ ਦੀ ਮਲਾਇ ਨਹੀਂ ਚੱਲਦੀ ਸੀ ਉਦੋਂ ਸਾਨੂੰ ਘਰੋਂ ਚੁੱਕ ਕੇ ਲੈ ਗਏ ਤੇ ਅਸੀਂ ਰਹੀਏ ਕਿੱਥੇ ਮਲਾਇ ਬਾਹਰ ਕਿੱਥੇ ਅਧਿਕਾਰੀ ਨਾਲ ਕੋਈ ਗੱਲ ਤਾਂ ਜੋਗੇ ਕਾਬਲ ਹੀ ਨਹੀਂ ਰਹਾ ਸੀ ਤੇ ਕਿੱਧਰ ਜਾਈਏ ਜਿੱਧਰ ਜਾਂਦੇ ਆ ਉਹ ਸਾਨੂੰ ਘੇਰ ਲੈਂਦੇ ਸੀ ਤਾਂ ਫੇਰ ਡਰਦੇ ਆਪਦੀ ਜਾਨ ਬਚਾਉਂਦੇ ਘਰ ਦੇ ਪਰਿਵਾਰ ਨੂੰ ਲੈ ਕੇ ਨਿਕਲ ਗਏ ਤਾਂ ਬਟੇ ਦੀ ਉਮਰ ਕਿੰਨੀ ਹੈ ਦੇਖੋ ਮੁੰਡੇ ਦੀ ਉਮਰ ਅਸਲ 25 ਸਾਲ ਮੁੰਡੇ ਦੀ ਉਮਰ ਹੈਗੀ ਜੀ ਕੁੜੀ ਦੀ ਕਿ ਉਮਰ ਕੁੜੀ ਦੀ ਉਮਰ 21 ਸਾਲ ਕੁੜੀ ਦੀ ਉਮਰ ਹੈਗੀ ਲੱਗਦਾ ਲੱਗਦਾ ਕੋਈ ਆਪਾਂ ਨੇ ਇਨੀ ਚਲੋ ਨਵਲ ਜ ਨਹੀਂ ਕੀਤੀ ਪਤਾ ਨਹੀਂ ਵੈਸੇ ਦਾ ਬਾਕੀ ਇਹਨਾਂ ਦਾ ਸਾਨੂੰ ਇਸ ਚੀ ਦੀ ਕਹਾਣੀ ਦਾ ਕੋਈ ਪਤਾ ਨਹੀਂ ਸੀ ਦੋਵੇਂ ਬਾਲਕ ਨੇ ਜੀ ਤਾਂ ਮੰਗ ਕੀ ਕਰਦੇ ਹੁਣ ਜੀ ਲੱਗ ਸਾਨੂੰ ਜੀ ਜੋ ਇਹਦੀ ਕੋਟਮਾਰ ਕੀਤੀ ਵੀਡੀਓ ਮਾਰੀ ਬਣਾਈ ਗਈ ਇਹਦਾ ਇਨਸਾਫ ਦਿੱਤਾ ਜਾਵੇ ਸਾਨੂੰ ਜੀ एक तो हस्ती सामने कि कि या मामला सामने आया कितना जी गई है मामला अब मसला सामने आया है यदि जी जाँच हैगी मुडली पड़ताल वो डी एस पी सि कर रहे हैं आ मसला जो है पार्टियों का एक दूसरे तरक लगे है आ पहले भी एक परसा दर्ज हो जड़ा कु बज बजा के लिए जाने का दार्टियों का आपस का डिस्प्यूट भी है ਤਦ ਐਸਪੀ ਸਿਟੀ ਸਾਹਿਬ ਨੂੰ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਜਿਵੇਂ ਜੈਸੀ ਸੂਰਤ ਕਾ ਵੀ ਕੋ ਕਾਰਵਾਈ ਕੀਤੀ ਜਾਉ। ਧੰਨਵਾਦ ਜੀ। ਸਰੋਨਾਮ ਉੱਪਰ ਲਗਾਇਆ ਗਿਆ ਹੈ। ਮਲਾਗਨ। ਐਸਪੀ ਸਿਟੀ ਸਾਹਿਬ ਤਾਂ ਹੀ ਵੈਰੀਫਾਈ ਕਰ ਰਹੇ ਹਾਂ। ਪਹਿਲੇ ਵੀ ਦੇਖੋ ਪਰਚਾ ਹੋਇਆ ਸੀ ਜਿਸ ਵਿੱਚ ਜੁੜਾ ਹੈਗਾ ਕੁੜੀ ਕੋ ਬਜਾ ਕੇ ਲੈ ਜਾਣ ਦਾ ਮਸਲਾ ਸੀ ਜੀ ਤੇ ਕੋਰਟ ਵਿੱਚ ਵੀ ਚੱਲ ਰਿਹਾ ਹੈ। ਅ ਐਸਪੀ ਸਿਟੀ ਸਾਹਿਬ ਕਰ ਰਹੇ ਵੈਰੀਫਾਈ। ਕਾਰਵਾਈ ਕੀਤੀ ਜਾਊ। ਬਿਲਕੁਲ ਜੀ ਜੜੀ ਬੰਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊ। ਧੰਨਵਾਦ ਜੀ।